ਦੇਖੋ, ਮੈਂ ਆਜ਼ਾਦ ਹਾਂ ਤੇ ਜਿੱਥੇ ਤੱਕ ਐਮਪੀ ਇਲੈਕਸ਼ਨ ਦੀ ਗੱਲ ਹੈ, ਇਹਦੇ 'ਚ ਮੈਂ ਸਰਦਾਰ ਕੁਲਬੀਰ ਸਿੰਘ ਜੀ ਜ਼ੀਰਾ ਦੀ ਮਦਦ ਕੀਤੀ ਹੈ, ਸਮੇਤ ਮੇਰੀ ਸਾਰੀ ਟੀਮ ਨੇ ਤਕੜੇ ਹੋ ਕੇ ਸਾਥ ਦਿੱਤਾ ਉਹਨਾਂ ਦਾ। ਤੇ ਜਦੋਂ ਅਸੀਂ ਸਾਥ ਹੀ ਦਿੱਤਾ ਤੇ I am sure ਕਿ ਵੀ ਸਰਦਾਰ ਕੁਲਬੀਰ ਸਿੰਘ ਜ਼ੀਰਾ ਨੂੰ ਸੁਲਤਾਨਪੁਰ ਲੋਧੀ ਤੋਂ ਜ਼ਰੂਰ ਲੀਡ ਦਵਾ ਕੇ ਭੇਜਾਂਗੇ।
ਰਾਣਾ ਜੀ, ਇਹ
ਦੇਖੋ, ਸੁਲਤਾਨਪੁਰ ਤੋਂ ਵੱਡੀ ਪੰਥਕ ਸੀਟ ਤੇ ਕੋਈ ਵੀ ਨਹੀਂ ਰਹੀ ਪਾਸਟ 'ਚ, ਤੇ ਮਿਹਨਤ ਕਰਾਂਗੇ ਤੇ ਫਲ ਮਿਲੂਗਾ। ਸੋ ਅਸੀਂ ਆਪ ਦੀ ਇਲੈਕਸ਼ਨ ਸਮਝ ਕੇ ਕੰਮ ਕੀਤਾ ਤੇ I am sure ਕਿ ਇਹਦੇ 'ਚ ਰਿਜ਼ਲਟ ਪੋਜ਼ਿਟਿਵ ਰਹਿਣਗੇ ਕਾਂਗਰਸ ਪਾਰਟੀ ਵਾਸਤੇ।
ਜਿਹਦਾ
ਯਾਰ, ਮੈਂ ਕਿਸੇ ਗਠਬੰਧਨ 'ਚ ਨਹੀਂ ਹੈਗਾ।
ਠੀਕ ਹੈ ਜੀ। ਕੋਈ ਆਉਣ ਦੀ ਭਵਿੱਖ ਦੀ ਯੋਜਨਾ?
ਵੇਖੋ, ਜਿੱਧਰ ਬਜ਼ੁਰਗ ਕਹਿਣਗੇ, ਰਾਣਾ ਜੀ ਕਹਿਣਗੇ, ਉੱਥੇ ਰਾਣਾ ਇੰਦਰ ਪ੍ਰਤਾਪ ਸਿੰਘ ਖੜਾ। ਆਪਣਾ ਦਿਮਾਗ ਲਾਉਣ ਦੀ ਲੋੜ ਹੀ ਨਹੀਂ।
ਸੁਲਤਾਨਪੁਰ ਲੋਧੀ ਤੋਂ ਸਾਬਕਾ ਐਮਐਲਏ ਨਵਤੇਜ ਸਿੰਘ ਚੀਮਾ ਵੀ ਕੁਲਬੀਰ ਸਿੰਘ ਜੀਰਾ ਦੀ ਜਿਹੜੇ ਕਾਂਗਰਸ ਰਹੇ ਆ ਔਰ ਆਜ਼ਾਦ ਉਮੀਦਵਾਰ ਰਾਣਾ ਇੰਦਰ ਪ੍ਰਤਾਪ ਸਿੰਘ ਵੀ ਜੀਰਾ ਦੀ ਮਦਦ ਕਰ ਰਹੇ, ਕਿਸ ਤਰ੍ਹਾਂ ਦੋਵਾਂ ਦੀ ਸੈਟਿੰਗ ਹੋ ਰਹੀ ਹੈ?
ਦੇਖੋ, ਸੈਟਿੰਗ ਬੜੀ ਸਿੰਪਲ। ਨਵਤੇਜ ਸਿੰਘ ਚੀਮਾ ਜੀ ਨਾ ਤੇ ਘਰੋਂ ਬਾਹਰ ਨਿਕਲੇ, ਨਾ ਉਹਨਾਂ ਨੇ ਕੋਈ ਵੀ ਇੱਕ ਵੀ 230 ਪਿੰਡਾਂ ਚੋਂ ਫੰਕਸ਼ਨ ਨਹੀਂ ਕੀਤਾ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਪਿੰਡਾਂ 'ਚ ਜਾਣ ਜੋਗੇ ਨਹੀਂ ਛੱਡਿਆ। ਸੋ ਘਰੇ ਏਸੀ 'ਚ ਆਨੰਦ ਮਾਣ ਰਹੇ ਆ ਤੇ ਬਾਕੀ ਦੀ ਕਾਂਗਰਸ ਪਾਰਟੀ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਦੀ ਕੰਮ ਕਰ ਰਹੀ। ਇਹ ਹਰੇਕ ਨੂੰ ਪਤਾ ਕਿਹਨੇ ਪਵਾਈਆਂ, ਦੱਸਣ ਦੀ ਲੋੜ ਨਹੀਂ।
ਠੀਕ ਹੈ ਜੀ।
ਜਿਹੜਾ ਘਰੋਂ ਬਾਹਰ ਨਿਕਲ ਕੇ ਕੰਮ ਕਰੂਗਾ, ਲੋਕਾਂ ਨੂੰ ਪਤਾ।
Thank you.